Hello guys, good morning, welcome back to my channel. So guys, ਉਮੀਦ ਹੈ ਤੁਸੀਂ ਸਾਰੇ ਨੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਦੋਸਤੋ, ਮੈਂ ਆਇਆ ਹੋਇਆ ਸੀ ਪਿੰਡ। ਸੋ ਘਰੋਂ ਫੋਨ ਆ ਗਿਆ ਵਾ, ਕੰਮ ਪੈ ਗਿਆ ਜ਼ਰੂਰੀ ਕੋਈ, ਰੋਪੜ ਜਾਣਾ ਪੈਣਾ ਸਾਨੂੰ। ਸੋ ਕੰਮ ਤੇ ਇੰਪੋਰਟੈਂਟ ਵੀ ਹੈਗਾ, ਬਟ ਐਡਾ ਵੀ ਕੋਈ ਚੱਕਰ ਨਹੀਂ ਗਾ। ਬਟ ਕੰਮ ਦੇ ਨਾਲ ਨਾਲ ਸਾਨੂੰ ਇਹ ਥੋੜ੍ਹਾ ਜਿਹਾ ਲਾਹਾ ਹੋ ਗਿਆ, ਚਲੋ ਨਾਲ ਗੁਰਦੁਆਰਾ ਸਾਹਿਬ ਸੋਲਖੀਆ ਸਾਹਿਬ ਮੱਥਾ ਟੇਕ ਆਉਂਗੇ, ਹੈ ਨਾ। ਸੋ ਉੱਥੇ ਚੱਲਦੇ ਹਾਂ ਹੁਣ। ਔਰ ਕਾਫੀ ਦਿਨ ਹੋ ਗਏ, ਮੈਂ ਸੋਚੀ ਵੀ ਜਾਂਦਾ ਸੀ ਯਾਰ ਵੀ ਸੋਲਖੀਆ ਸਾਹਿਬ ਜਾ ਨਹੀਂ ਹੋਇਆ ਨਾ, ਨਹੀਂ ਤੇ ਦੂਜੇ ਤੀਜੇ ਦਿਨ ਅਸੀਂ ਮਾਰ ਆਉਂਦੇ ਸੀ ਚੱਕਰ ਵਾ। ਇਸ ਵਾਰ ਥੋੜ੍ਹਾ ਗੈਪ ਪੈ ਗਿਆ ਵਾ ਕਾਫੀ ਦਿਨਾਂ ਦਾ। ਸੋ ਨਾਲੇ ਜਿਹੜੇ ਹੈਗੇ ਆ ਘਰ ਦੇ ਉਹ ਕੰਮ ਨਿਪਟਾ ਆਈਏ। ਸੋ ਨਾਲੇ ਗੁਰਦੁਆਰਾ ਸਾਹਿਬ ਚੱਲਾਂਗੇ, ਘੰਟਾ ਖੰਡ ਕੀਰਤਨ ਸੁਣ ਕੇ ਆਵਾਂਗੇ, ਗੁਰੂ ਸਾਹਿਬ ਦੀ ਬਾਣੀ ਸੁਣ ਕੇ ਆਵਾਂਗੇ, ਹੈ ਨਾ, ਥੋੜ੍ਹੀ ਜਿਹੀ ਮਨ ਨੂੰ ਸ਼ਾਂਤੀ ਮਿਲੂ। ਸੋ ਆਓ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਸੋਲਖੀਆ ਸਾਹਿਬ ਗੁਰਦੁਆਰੇ ਪਹੁੰਚ ਕੇ।
ਸੋ ਭਏ ਸਮਾਤਾ ਪਰਮ ਗਣ ਪਾਵੈ ਹਰ ਸਿਮਰ ਪ੍ਰਾਨੀ ਰਹਾਉ। ਘਟ ਦੇਖੋ ਸਰਬ ਵਿਚਾਰ, ਰਾਮ ਬਿਨਾ ਕਹਿ ਸਕੈ ਨ ਤਾਰ। ਸਗਲੇ ਪਾਪ ਨ ਲਾਗੈ ਸੰਗ, ਭਗਤ ਕਰੀਐ ਕਰ ਕੈ ਰੰਗ। ਦੇਹੀ ਕੋਈ ਨਾ ਉਤਰੈ ਮੈਲ, ਹਉਮੈ ਵਿਆਪੈ ਦੂਜਾ ਫੈਲ। ਹਰ ਹਰ ਓਟ ਕੋ ਨ ਪਾਏ, ਤਾ ਕਾ ਰੋਗ ਸਗਲ ਮਿਟ ਜਾਏ। ਵੇਦ ਬ੍ਰਹਮੇ ਨਹੀਂ ਜਾਣੈ, ਭੇਦ ਅਵਤਾਰ ਨ ਜਾਣੈ। ਆਖਿ ਪਰਮੇਸ਼ਰ ਮਾਰਗ ਨਾ ਬੇਅੰਤ।
ਵਿਚਾਰ ਕੀਣਾ। ਏਕ ਮੈਂ ਸਰਬ ਸਰਬ ਮੈਂ ਏਕ, ਏਕ ਸਤਿਗੁਰ ਦੇਖ।